ਰੀਲ ਬਣਾ ਰਹੇ ਬੱਚਿਆਂ ਨਾਲ ਵਾਪਰੀ ਵੱਡੀ ਘਟਨਾ, ਦੋ ਭਾਖੜਾ ਨਹਿਰ 'ਚ ਰੁੜੇ। ਪਟਿਆਲਾ ਦੇ ਅਬਲੋਵਾਲ ਸਥਿਤ ਭਾਖੜਾ ਨਹਿਰ ਦੇ ਵਿੱਚ ਅੱਜ ਨਹਾਉਂਦੇ ਵਕਤ ਰੀਲ ਬਣਾ ਰਹੇ ਦੋ ਅੱਲੜ ਉਮਰੇ ਬੱਚਿਆਂ ਨਾਲ ਵੱਡਾ ਹਾਦਸਾ ਵਾਪਰ ਚੁੱਕਿਆ ਹੈ। ਦੱਸ ਦਈਏ ਕਿ ਰੀਲ ਬਣਾਉਂਦਿਆਂ ਵਕਤ ਦੋ ਬੱਚੇ ਭਾਖੜਾ ਨਹਿਰ ਦੇ ਵਿੱਚ ਰੁੜ ਗਏ, ਜਿਨ੍ਹਾਂ ਦੀ ਭਾਲ ਗੋਤਾਖੋਰਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਡੁੱਬਣ ਵਾਲੇ ਬੱਚਿਆਂ ਦੀ ਉਮਰ ਥੋੜੀ ਦੱਸੀ ਜਾ ਰਹੀ ਹੈ, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਕਰਨ ਕੁਮਾਰ, ਸਾਹਿਲ ਕੁਮਾਰ ਆਪਣੇ ਹੋਰ ਦੋ ਸਾਥੀਆਂ ਨਾਲ ਭਾਖੜਾ ਦੇ ਉੱਪਰ ਗਰਮੀ ਤੋਂ ਰਾਹਤ ਪਾਉਣ ਦੇ ਲਈ ਨਹਾਉਣ ਦੇ ਲਈ ਪਹੁੰਚੇ ਸਨ, ਲੇਕਿਨ ਇੰਨੇ ਵਿੱਚ ਹੀ ਕਰਨ ਭਾਖੜਾ ਦੇ ਵਿੱਚ ਛਲਾਂਗ ਲਗਾਉਂਦਾ ਹੈ ਤਾਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਉਹ ਰੁੜ ਜਾਂਦਾ, ਜਿਸ ਨੂੰ ਬਚਾਉਣ ਦੇ ਲਈ ਜਦੋਂ ਦੂਸਰਾ ਸਾਥੀ ਨਹਿਰ ਵਿੱਚ ਛਲਾਂਗ ਮਾਰਦਾ ਹੈ ਤਾਂ ਉਸ ਦਾ ਦੂਸਰਾ ਸਾਥੀ ਉਸ ਦੇ ਪਿੱਛੇ ਜਾਂਦਾ ਹੈ ਤਾਂ ਉਸ ਨੂੰ ਜੱਫੀ ਪਾ ਲੈਂਦਾ ਹੈ, ਤਾਂ ਉਸ ਤੋਂ ਬਾਅਦ ਦੋਵੇਂ ਰੁੜ ਜਾਂਦੇ ਹਨ। ਦੂਜੇ ਪਾਸੇ ਗੋਤਾਖੋਰਾਂ ਵੱਲੋਂ ਲਗਾਤਾਰ ਉਹਨਾਂ ਦੀ ਭਾਲ ਜਾਰੀ ਹੈ।
ਕੀ ਨਾਮ ਹੈ ਵੀਰੇ?
ਸਾਹਿਲ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਦਰਸ਼ਨ ਹੈ।
ਤੇ ਕੀ ਹੋਇਆ ਸੀਗਾ ਅੱਜ ਸਾਰਾ?
ਆ ਮੈਂ ਕੰਮ ਤੇ ਗਿਆ ਜੀ, ਫੋਨ ਆ ਗਿਆ, ਮੁੰਡੇ ਆ ਗਏ ਮੋਟਰਸਾਈਕਲ ਲੈ ਕੇ ਤੇ ਸਾਹਿਲ ਡੁੱਬ ਗਿਆ। ਐ ਮੈਨੂੰ ਪਤਾ ਲੱਗਿਆ, ਅਸੀਂ ਫਟਾਫਟ ਪਹੁੰਚੇ ਫਟਾਫਟ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਦਸ ਵਜੇ, ਸਾਢੇ ਦਸ ਵਜੇ ਦਾ ਟਾਈਮ ਹੈ ਜੀ।
ਹੂੰ।
ਬਸ ਤੋਂ ਬਾਅਦ ਸਵੇਰ ਦੇ ਹੋ ਰਹੀ ਹੈ।
ਪਹਿਲਾਂ ਵੀ ਕਦੀ ਜਾਂਦਾ ਸੀਗਾ ਭਾਖੜਾ ਦੇ ਉੱਪਰ ਇਸ ਤਰ੍ਹਾਂ ਨਾ?
ਮੈਂ ਭਾਖੜਾ ਤੇ ਨਹੀਂ ਗਿਆ ਨਹੀਂ ਕਦੇ ਮੈਂ ਜਾਂਦਾ ਸਰ, ਥੋੜੀ ਥੋੜੀ ਨਹਿਰ ਤੇ ਜਾਂਦਾ ਸੀ ਦਸ ਫੁੱਟ ਵਿੱਚ, ਬਸ ਉਰੇ ਹੀ ਨਹਾਉਂਦਾ ਸੀ।
ਹੂੰ। ਉਮਰ ਕਿੰਨੀ ਕੁ ਸੀਗੀ ਬੇਟੇ ਦੀ ਤੁਹਾਡੇ?
ਅਠਾਰਾਂ ਸਾਲ ਦਾ ਹੋਣ ਵਾਲਾ ਸੀ, ਤਿੰਨ ਚਾਰ ਮਹੀਨੇ ਰਹਿ ਗਏ।
ਅੱਛਾ, ਕਰਦਾ ਕੀ ਸੀਗਾ, ਪੜ੍ਹਦਾ ਵਗੈਰਾ ਸੀਗਾ?
ਹੂੰ। ਪੜ੍ਹਦਾ ਵੀ, ਕੰਮ ਵੀ ਕਰਦਾ ਸੀ।
ਕਿਹੜੀ ਕਲਾਸ 'ਚ ਪੜ੍ਹਦਾ ਸੀਗਾ?
ਨੌਵੀਂ।
ਕੰਮ ਕੀ ਕਰਦਾ ਸੀਗਾ?
ਕੰਮ ਚਾਂਪਾ ਦਾ।
ਮਤਲਬ ਕੁਝ ਪਹਿਲਾਂ ਗੱਲਬਾਤ ਨਹੀਂ ਹੋਈ ਸੀ ਕਿ ਆਖਰੀ ਵਾਰੀ ਕੋਈ ਗੱਲ ਹੋਈ ਹੋਵੇ?
ਨਾ, ਗੱਲਬਾਤ ਨਹੀਂ ਹੋਈ।
ਹੂੰ। ਤੇ ਹੁਣ ਗੋਤਾਖੋਰ ਲੱਭ ਰਹੇ ਨੇ?
ਹਾਂ ਜੀ, ਉਹ ਤਾਂ ਖੈਰ ਰੱਬ ਨੇ।
ਕਿੰਨੇ ਬੱਚੇ ਗਏ ਸੀਗੇ ਨਹਾਉਣ ਵਾਸਤੇ?
ਲ- ਆਏ ਤਾਂ ਚਾਰ ਜਣੇ ਸੀ, ਪਰ ਦੋ ਲੱਭੇ ਨਹੀਂ ਹੁਣ, ਦੋ ਡੁੱਬ ਗਏ।
ਹਾਂ। ਜਿਸ ਤਰ੍ਹਾਂ ਦਿਖ ਰਿਹਾ ਵੀਡੀਓ ਦੇ ਵਿੱਚ ਕਿ ਬਚਾਉਣ ਦੇ ਲਈ ਇੱਕ ਬੱਚਾ ਜਾ ਰਿਹਾ ਹੈ, ਹਨਾ?
ਹਾਂ ਜੀ।
ਮਤਲਬ ਕਿ ਤੁਹਾਡਾ ਕਿਹੜਾ ਬੇਟਾ ਸੀਗਾ ਫਿਰ?
ਜਿਹੜਾ ਬਚਾਉਣ ਗਿਆ ਜੀ।
ਬਚਾਉਣ ਗਿਆ ਸੀਗਾ।
ਹਾਂ ਜੀ।
ਤੇ
ਉਹ ਦੂਜੇ ਮੁੰਡੇ ਨੇ ਫੜ ਲਿਆ, ਉਹ ਡੁੱਬ ਗਿਆ ਹੋਣਾ, ਉਹ ਹੁੰਦਾ ਜੀ।
ਅੱਛਾ, ਹੁਣ ਲੱਭਿਆ?
ਮੈਂ ਲੱਭਿਆ ਨਹੀਂ।
ਅੱਜ ਆਪਣਾ ਨਾਮ ਦੱਸ ਦਿਓ।
ਮੇਰਾ ਸ਼ੰਕਰ ਭਾਰਦਵਾਜ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰੀ ਟੀਮ।
ਤੇ ਕੀ ਘਟਨਾ ਵਾਪਰੀ ਹੈ ਜੀ ਅੱਜ, ਕਿੱਥੇ ਹੋਈ ਸੀ?
ਇਹ ਅਬਲੋਵਾਲ ਪਿੰਡ ਵਾਲਾ ਪੁਲ ਪੈਂਦਾ ਪਟਿਆਲੇ ਦਾ, ਤੇ ਤਕਰੀਬਨ ਨੌਂ ਵਜੇ ਦੀ ਗੱਲ ਹੈ। ਕੁਝ ਬੱਚੇ ਦਸ ਫੁੱਟ ਤੇ ਨਹਾ ਰਹੇ ਸੀਗੇ ਤੇ ਕੁਝ ਅੱਠ ਦਸ ਬੱਚੇ ਜਿਹੜੇ ਸੀਗੇ ਉਹ ਵੱਡੀ ਨਹਿਰ ਦੇ ਵਿੱਚ ਨਹਾ ਰਹੇ ਸੀਗੇ, ਜਿਹਦੇ ਵਿੱਚ ਇੱਕ ਲੜਕਾ ਤ੍ਰਿਪੜੀ ਦਾ, ਇੱਕ ਦੀਪਨਗਰ ਦਾ। ਤੇ ਇੱਕ ਲੜਕੇ ਨੇ ਕੀ ਕਰਿਆ, ਜੰਪ ਕਰਿਆ ਭਾਖੜਾ ਦੇ ਵਿੱਚ, ਜਿਹਨੂੰ ਸਵਿਮਿੰਗ ਬਿਲਕੁਲ ਨਹੀਂ ਆਉਂਦੀ ਸੀਗੀ, ਤੇ ਜਿਹੜਾ ਦੂਜਾ ਲੜਕਾ ਸੀ ਉਹਨੂੰ ਬਚਾਉਣ ਵਾਸਤੇ ਉਹਨੂੰ ਜੰਪ ਕਰਿਆ। ਜਦੋਂ ਬਚਾਉਣ ਵਾਸਤੇ ਜੰਪ ਕਰਿਆ ਤੇ ਇੱਕ ਦੂਜੇ ਨਾਲ ਜੱਫਾ ਪੈ ਗਿਆ, ਤੇ ਜੱਫਾ ਪੈਣ ਦੇ ਕਾਰਨ ਪਾਣੀ ਦੇ ਵਿੱਚ ਉਹ ਡੁੱਬ ਗਏ। ਤੇ ਜਿਨ੍ਹਾਂ ਨੂੰ ਅ, ਗੋਤਾਖੋਰ ਇਨ ਦੀ ਸਪੋਰਟ ਅਸੀਂ ਲਗਾ ਕੇ ਲਗਭਗ ਪੰਜ ਸੌ ਪੰਜ ਕਿਲੋਮੀਟਰ ਦਾ ਸਫ਼ਰ ਕਰਕੇ ਪੰਜ ਪੰਜ ਕਿਲੋਮੀਟਰ ਗੋਤਾਖੋਰ ਆਕਸੀਜਨ ਸਿਲੰਡਰ ਲਗਾ ਕੇ ਤੇ ਉਹਨਾਂ ਨੂੰ ਲੱਭਣ ਦੀ ਭਾਲ ਕਰ ਰਹੇ ਸੀਗੇ ਤੇ ਹੋਰ ਜਿਹੜੇ ਤੀਹ ਤੋਂ ਚਾਲੀ ਜਿਹੜੇ ਗੋਤਾਖੋਰ ਉਹਨਾਂ ਨੂੰ ਵੀ ਲਗਾ ਕੇ ਵੀ ਉਹ ਲੱਭ ਰਹੇ ਨੇ, ਪਰ ਹਲੇ ਤੱਕ ਸਾਨੂੰ ਕੋਈ ਸਫਲਤਾ ਨਹੀਂ ਮਿਲੀ ਤੇ ਦੋਨੋਂ ਬੱਚੇ ਹਲੇ ਨਹੀਂ ਮਿਲੇ।
ਬੱਚੇ ਦੀ ਉਮਰਾਂ ਕਿੰਨੀਆਂ ਕਿੰਨੀਆਂ ਸੀਗੀਆਂ, ਕੁਝ ਪਤਾ ਲੱਗਿਆ?
ਆ ਬੱਚੇ ਦੀ ਇੱਕ ਦੀ ਉਮਰ ਸੀਗੀ ਤੇਰਾਂ ਤੋਂ ਚੌਦਾਂ ਸਾਲ, ਇੱਕ ਦੀ ਉਮਰ ਅਠਾਰਵਾਂ ਸਾਲ ਉਹਨੂੰ ਲੱਗਿਆ ਸੀਗਾ ਤੇ ਅਮ, ਇੱਕ ਬੱਚਾ ਥੋੜਾ ਬੱਚਾ ਸੀ, ਇੱਕ ਥੋੜਾ ਛੋਟਾ ਸੀਗਾ। ਪਰ ਕਹਿਣ ਦੀ ਗੱਲ ਹੈ ਵੀ ਦੇਖੋ, ਐਡੇ ਤੇਜ਼ ਪਾਣੀ ਪ੍ਰੈਸ਼ਰ ਇੰਨਾ ਤੇਜ਼ ਹੈ ਪਾਣੀ, ਬਹਾਅ ਬਹੁਤ ਤੇਜ਼ ਹੈ, ਉਹਦੇ ਵਿੱਚ ਵੱਡੀ ਨਹਿਰ ਦੇ ਵਿੱਚ ਨਹਾਣਾ ਔਰ ਜੰਪ ਕਰਨਾ ਬਹੁਤ ਮੁਸ਼ਕਿਲ ਦਾ ਕੰਮ ਹੈ, ਬਹੁਤ ਗਲਤ ਕੰਮ ਹੈ।
ਬੱਚਿਆਂ ਦੇ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਅਖੀਰ ਦੇ ਵਿੱਚ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹ ਹੈ ਵੀ ਹੱਥ ਜੋੜ ਕੇ ਬੇਨਤੀ ਹੈ ਭੋਲੇ ਸ਼ੰਕਰ ਡਾਈਵਰ ਕਲੱਬ ਟੀਮ ਵੱਲੋਂ, ਗੋਤਾਖੋਰ ਵੱਲੋਂ ਵੀ ਇਹੋ ਜਿਹਾ ਕੋਈ ਕੰਮ ਨਾ ਕਰੇ। ਜੇ ਤੁਹਾਡੇ ਬੱਚਿਆਂ ਨੂੰ ਕੋਈ ਪ੍ਰੋਬਲਮ ਹੈ, ਉਹਨੂੰ ਘਰ ਦੇ ਵਿੱਚ ਆਪਸ 'ਚ ਗੱਲ ਕਰੋ, ਬੱਚਿਆਂ ਦਾ ਪਤਾ ਕਰੋ ਵੀ ਸਕੂਲ ਤੋਂ ਬੰਕ ਮਾਰ ਕੇ ਜਿਵੇਂ ਬੱਚੇ ਚਲੇ ਜਾਂਦੇ ਨੇ, ਉਹਨਾਂ ਦਾ ਵੀ ਪਤਾ ਕਰੋ, ਮਿੰਟ ਮਿੰਟ ਉਹਨਾਂ ਦੀ ਪਲ ਪਲ ਖਬਰ ਲਓ, ਕਿਉਂਕਿ ਬੱਚੇ ਮਾਸੂਮ ਹੁੰਦੇ ਨੇ, ਝੂਠ ਬੋਲ ਦਿੰਦੇ ਨੇ ਵੀ ਅਸੀਂ ਇੱਥੇ ਨਹੀਂ ਇੱਥੇ ਗਏ ਸੀਗੇ, ਪਰ ਆਹ ਦੇਖੋ ਕਿੱਡਾ ਹਾਦਸਾ ਹੋ ਗਿਆ। ਇਸ ਕਰਕੇ ਆਪਣੇ ਬੱਚਿਆਂ ਨੂੰ ਮਿੰਟ ਮਿੰਟ ਦੀ ਖਬਰ ਰੱਖੋ ਤੇ ਉਹਨਾਂ ਦੀ ਅ, ਜਾਣਕਾਰੀ ਲਓ ਵੀ ਬੱਚੇ ਕਿੱਥੇ ਨੇ।
ਹੁਣ ਕਿਸ ਤਰ੍ਹਾਂ ਕੋਸ਼ਿਸ਼ ਕਰ ਰਹੇ ਹੋ ਲੱਭਣ ਦੀ ਬੋਡੀ?
ਬੋਡੀ ਲੱਭਣ ਵਾਸਤੇ ਲਗਭਗ ਪਟਿਆਲਾ, ਸਮਾਣਾ, ਪਾਤੜਾਂ, ਖਨੌਰੀ, ਨਰਵਾਣਾ, ਟੋਹਾਣਾ ਇਹ ਸਾਰੀ ਟੀਮਾਂ ਲਗਾ ਦਿੱਤੀਆਂ ਗਈਆਂ ਨੇ। ਜਲਦ ਤੋਂ ਜਲਦ ਬੱਚਿਆਂ ਨੂੰ ਲੱਭ ਕੇ ਅ, ਪਰਿਵਾਰ ਦੇ ਹਵਾਲੇ ਕਰਿਆ ਜਾਏਗਾ।
ਉਮੀਦ ਕਿੰਨੀ ਕੁ ਹੈ, ਕਿੰਨੇ ਕੁ ਦਿਨ ਦੇ ਵਿੱਚ ਮਿਲ ਸਕਦੀ ਹੈ? ਕਿਉਂਕਿ ਬੱਚੇ ਸੀਗੇ, ਜਿਸ ਤਰ੍ਹਾਂ ਕੋਈ ਵੱਡੀ ਉਮਰ ਦਾ ਕੋਈ ਹੁੰਦਾ।
ਜਿਹੜੇ ਬ- ਵੱਡੀ ਉਮਰ ਦੇ ਹੁੰਦੇ ਨੇ, ਉਹਨਾਂ ਦਾ ਇਹ ਕਾਰਨ ਹੁੰਦਾ ਅ, ਵੀ ਵੱਡੀ ਉਮਰ ਵਾਲੇ ਥੋਥਾ ਸਰੀਰ ਹੁੰਦਾ ਹੈਗਾ ਤੇ ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹ ਚੀਰੇ ਹੁੰਦੇ ਨੇ, ਸਟਰੋਂਗ ਜਿਹਨੂੰ ਆਪਾਂ ਕਹਿ ਦਈਏ। ਤਾਂ ਇਸ ਕਰਕੇ ਬੱਚਿਆਂ ਦੀ ਡੈੱਡ ਬੋਡੀ ਜਿਹੜੀ ਤਕਰੀਬਨ ਲੇਟ ਮਿਲਦੀ ਹੈ, ਪੰਜ ਤੋਂ ਛੇ ਦਿਨ ਲੱਗ ਜਾਂਦੇ ਨੇ ਤੇ ਜਿਹੜੇ ਵੱਡੇ ਹੁੰਦੇ ਉਹਨਾਂ ਦੇ ਤਿੰਨ ਤੋਂ ਚਾਰ ਦਿਨ ਬੋਡੀ ਮਿਲਦੀ ਹੈ।